ਹਲੋ ਹਾਲੇ ਕਰ ਲੈ ਗਏ ਕਿ ਚਲੋ ਏ ਮੈਂ ਆਪਣਾ ਫਰ ਸਮਝਿਆ ਕੇ ਸਰ ਇਧਰ ਸਾਹਮਣੇ ਸਿੰਘ ਸਾਹਿਬ ਨਾਲ ਇਸ ਮੌਕੇ ਦੇ ਉੱਤੇ ਮੈਜੂਰ ਮਿਲਾਂ ਹਾਂ ਜੂਮਰ ਮਿਲਾਂ ਔਰ ਜਿਹੜੇ ਮੇਰੇ ਕਹਾਲਾਤ ਆ ਗਏ ਉਹ ਮੈਂ ਉਹ ਜੂਰ ਰੱਖ ਕਿਉਂਕਿ ਇਹ ਸੰਕਟ ਜਿਹੜਾ ਹੈਗਾ ਇਹ ਬਹੁਤ ਗੰਭੀਰ ਸੰਕਟ ਹੈ। ਇਹ ਠੀਕ ਹੈ। ਸਿੱਖ ਕੌਮ ਦੇ ਆਰੀਆਂ ਜਿੰਨੇ ਵੱਡੇ ਧਾਰਾ ਹੈਗੇ ਸਾਰੇ ਸੰਕਟ ਦੇ ਵਿੱਚ ਘੇਰੇ ਦੇ ਵਿੱਚ ਆ ਗਏ। ਇੱਕ ਤਮਾ ਉਹਦੇ ਬਾਰੇ ਆਪਣੀ ਰਾਏ ਦਿੱਤੀ ਹੈ। ਰਾਏ ਕੀ ਦਿੱਤੀ ਹੈ ਤੇ ਬਾਰੇ ਮੈਂ ਕੋਈ ਡਿਸਕਸਸ਼ਨ ਨਹੀਂ ਕਰਨਾ। ਦੂਸਰੀ ਗੱਲ ਮੈਂ ਕੀਤੀ ਹੈ ਕਿ ਜਿੰਨਾ ਜਿੰਨਾ ਬੰਦਿਆਂ ਨੇ ਸਿੱਖ ਕੌਮ ਨਾਲ ਤਰੋ ਕਮਾਇਆ ਹੈ। ਉਹਨਾਂ ਸਾਰੇ ਬੰਦਿਆਂ ਨੂੰ ਸਟਾਣਾ ਚਾਹੀਦਾ ਹੈ। ਕਈ ਕੈਬਨਿਟ ਮਿਨਿਸਟਰ ਰੇਨ ਬਾਦਲ ਸਾਹਿਬ ਦੀ ਮਿਨਿਸਟਰੀ ਦੇ ਵਿੱਚ ਉਹਨਾਂ ਨੂੰ ਹਾਲ ਤੱਕ ਚਿੱਠੀ ਨਹੀਂ ਗਈ। ਥੰਡੇ ਗੱਲ ਥੋੜੀ ਆਈਡੀ ਨਹੀਂ ਪਤਾ। ਮੇਰੀ ਮਰਨਜਾ ਸਰਸੇ ਤੋਂ ਹੈ। ਔਰ ਸਭ ਤੋਂ ਵੱਡੀ ਗੱਲ ਇਹ ਇਸ ਅਸਥਾਨ ਦੇ ਉੱਤੇ ਸਰਸਾ ਦਿੱਲੀ ਕਮੇਟੀ ਦੇ 25 ਮੈਂਬਰ ਲੈ ਕੇ ਆਇਆ ਸੀ। ਤੇ ਉਹ ਸੁਨੇ ਉਸ ਵਕਤ ਜੱਥੇਦਾਰ ਸਾਹਿਬ ਨੂੰ ਕਿਹਾ ਸੀ ਇਹ ਤੁਹਾਡਾ ਇਤਿਹਾਸਕ ਫੈਸਲਾ ਹੈ ਬੜਾ ਵਧੀਆ ਫੈਸਲਾ ਹੈ ਇਸ ਦੇ ਨਾਲ ਅਕਾਲੀ ਦਲ ਦੇ 1 ਕਰੋੜ ਵੋਟ ਵਧ ਗਈ ਉਹ ਇਹ ਜਿਆ ਫੈਸਲਾ ਸੀ ਵਧ ਨਹੀਂ ਕਿਸੇ ਕਰੋੜ ਵੋਟ ਘਟਿਆ ਜਿਸ ਦੇ ਨਾਲ ਅਕਾਲੀ ਦਲ ਨੂੰ ਮਸ਼ੀਨ ਘਟ ਰਹੀ ਦੂਸਰਾ ਮੈਂ ਇਹ ਕਹਾਂ ਕਿ ਜਿਨ੍ਹਾਂ ਨੇ ਗੁਰਦੁਆਰਿਆਂ ਦੀ ਸੇਵਾ ਕਰਦੇ ਆਇਆ ਗੁਰੂ ਦੇ ਜਿੱਤਨੇ ਵੀ ਸਕੂਲ ਸਾਨ ਕਾਲਜ ਸਾਨ ਪ੍ਰਬੰਧਕ ਉਸਾਨ ਉਹਨਾਂ ਸਾਰਿਆਂ ਦੀ ਤੈਸਨਾਸ ਹੋ ਗਈ ਔਰ ਘਾਟੇ ਪੈਣ ਉਹ ਸਾਰੇ ਘੋਟੇ ਜਿਹੜੇ ਹਨ ਉਹ ਉਹਨਾਂ ਪ੍ਰਬੰਧਕਾਂ ਤੋਂ ਉਸੂਲ ਕਰਨੇ ਚਾਹੀਦੇ ਨੇ ਸਿੱਖ ਕੌਮ ਨੂੰ ਅਕਾਲ ਤਖਤ ਉਸ ਵਕਤ ਇਹ ਐਲਾਨ ਕਰੇ ਜਿਨ੍ਹਾਂ ਪ੍ਰਬੰਧਕਾਂ ਦੇ ਅਧੀਨ ਚੱਲ ਰਹੇ ਗੁਰਦੁਆਰਿਆਂ ਦੇ ਵਿੱਚ ਨੁਕਸਾਨ ਹੋਇਆ ਸਿੱਖੀ ਦਾ ਨਾਸ ਹੋਇਆ ਅੱਜ ਫਰਾਰ ਗਾਂਧੀ ਦਾ ਕੱਲ ਦਾ ਇੱਕ ਬਿਆਨ ਹੈ ਜਿੱਦੇ ਚ ਉਹਨੇ ਕਿਹਾ ਵੀ ਸਿੱਖਾਂ ਨੂੰ ਕੜੇ ਨਹੀਂ ਪਾਣ ਦਿੱਤੇ ਪਗੜੀ ਨਹੀਂ ਬੰਨਣ ਦਿੱਤੀ ਇਹ ਬਿਆਨ ਕੋਈ ਗਲਤ ਬਿਆਨ ਨਹੀਂ ਹੈ ਉਸਨੇ ਕਈ ਅਖਬਾਰਾਂ 'ਚ ਪੜਿਆ ਸਿੱਖ ਬੱਚਿਆਂ ਦੇ ਕੜੇ ਉਤਾਰ ਤੇ ਰਮਾਲੇ ਬੰਨੇ ਉਤਾਰ ਤੇ ਬਈ ਤੁਸੀਂ ਤੇ ਬਗੈਰ ਜਾਓ ਦਿੱਲੀ ਕਮੇਟੀ ਨੇ ਉਹਨਾਂ ਦਾ ਕੁਝ ਵੀ ਨਹੀਂ ਦਿੱਤਾ ਇਨਾਂ ਦਾ ਇਹ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਦੂਸਰਾ ਜਿਹੜੇ ਮੰਤਰੀ ਤੇ ਨਹੀਂ ਸਨ ਪਰ ਅਕਾਲੀ ਦਲ ਦੇ ਕਰਕੁਨ ਸਨ ਉਹਨਾਂ ਨੇ ਆਪਣੀ ਰਾਏ ਉਸ ਵਕ ਨੂੰ ਦਿੱਤੀ। ਔਰ ਸਭ ਤੋਂ ਵੱਧ ਦੋਸ਼ੀ ਉਹ ਹੈਗੇ ਜਿਨ੍ਹਾਂ ਨੇ ਆਪਣੀਆਂ ਜਿੱਤਾਂ ਦੇ ਖਾਤਰ ਉਹਨਾਂ ਦੇ ਤਲਵੇ ਚਟੇ ਰਾਮ ਰੀ ਹਮਾਰੇਆਂ ਦੇ। ਸੋ ਉਹਨਾਂ ਸਾਰਿਆਂ ਨੂੰ ਇੱਕੋ ਵਾਰ ਬੁਲਾ ਕੇ ਇੱਕੋ ਜੀ ਸਜ਼ਾ ਦੇ ਕੇ ਇੱਕ ਕੰਮ ਹੋਣਾ ਚਾਹੀਦਾ ਹੈ। ਮੈਂ ਤਾਂ ਇਹ ਤਰੀ ਗੱਲ ਕੀਤੀ ਹੈ। ਹੋਰ ਕਮੇਟੀਆਂ ਦੇ ਵਿੱਚ ਵੀ ਬੜੀ ਬੜੀ ਮਾਮਲੇ ਵਿਚਾਰੇ ਜਾਂਦੇ ਰਹੇ ਨੇ ਕਿ ਕੋਰ ਕਮੇਟੀ ਦੇ ਜਿਹੜੇ ਮੈਂਬਰ ਪੈਸੇ ਸਲਾਹਾਂ ਦੇ ਵਿੱਚ ਸ਼ਾਮਲ ਸਨ ਉਹਨਾਂ ਨੇ ਵੀ ਸਦਨ ਚ ਟੱਕ ਮੇਰੀ ਗੱਲ ਸੁਣਨਾ। ਮੈਂ ਉਸ ਅਕਾਲਪੁਰ ਦਾ ਧਨਵਾਨ ਹਾਂ। ਨਹੀਂ ਨਹੀਂ। ਅਕਾਲਪੁਰ ਦਾ ਧਨਵਾਨ ਹਾਂ। ਜਿਵੇਂ ਇਹਨਾਂ ਨੇ ਕਿਹਾ ਰਾਤਨਾ ਮੇਚ ਪਰ ਨਾਰੀ ਕੀ ਸਹਿਜ ਪੂਲ ਸੁਪਨੇ ਵੀ ਨਾ ਲਿਜਾਂ। ਮੇਰੇ ਨਾਲ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਲਓ ਮੈਂ ਬਿਲਕੁਲ ਪਾਕ ਸਾਫ ਮੈਨੂੰ ਕੋਈ ਡਰ ਨਹੀਂ ਬੁਲਾਓ ਸਾਰੇ ਸਰਨਾਥ ਸਾਹਿਬ ਇਸ ਸਾਰੇ ਮਾਮਲੇ ਦਾ ਅਖੀਰ ਹਾਲਤਾ ਕੋਈ ਨਿਕਲਣਾ ਚਾਹੀਦਾ ਹੈ ਹਾਲਤਾ ਦੇਖੋ ਜੀ ਅਜੇ ਹਾਲਾਤ ਕਟਣ ਦਾ ਜਿਹੜੇ ਆ ਗਏ ਉਹ ਆ ਗਏ ਕਾਲ ਤੱਕ ਸਾਹਿਬ ਦੇ ਉੱਤੇ ਤੇ ਕਾਲ ਤੱਕ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ ਔਰ ਸਾਨੂੰ ਉਮੀਦ ਹੈ ਕਿ ਗੁਰੂ ਰਹਿਮਤ ਕਰੇਗਾ ਫੈਸਲਾ ਐਸਾ ਹੋਏਗਾ ਜਿਹੜਾ ਕਿ ਸਮੁੱਚੇ ਸੇਕੋ ਨੂੰ ਪਰਵਾਣਗੀ ਦੇਣਾ ਕੀ ਕੱਲ ਜਿਹੜੀ ਹੈਗੀ ਆ ਗੱਲ ਇਹ ਨਹੀਂ ਕਿ ਸੁਖਬੀਰ ਨੂੰ ਸਜ਼ਾ ਦੇਣੀ ਗੱਲ ਅਕਾਲੀ ਦਲ ਨੂੰ ਬਚਾਰਨੀ ਆ ਇਸ ਟਾਈਮ ਦੇ ਉੱਤੇ ਅਕਾਲੀ ਦਲ ਨੂੰ ਬਚਾਉਣ ਦੇ ਲਈ ਤਾਂ ਲੱਗਦਾ ਵੀ ਸਿੱਖ ਸਾਹਿਬ ਜਿਹੜੇ ਦੇਖੋ ਇੱਕ ਗੱਲ ਸੁਣੋ ਇਹ ਇੱਕ ਸਿੱਕੇ ਦੇ ਦੋ ਪਹਿਲੂ ਨੇ ਹਾਂਜੀ ਇੱਕ ਪਾਸੇ ਅਕਾਲੀ ਦਲ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਜੇ ਪ੍ਰਧਾਨ ਬਚੇਗਾ ਅਕਾਲੀ ਦਲ ਬਚੇਗਾ ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ ਦੱਸੋ ਹਿੰਸਾ ਬਣੇਗਾ ਪ੍ਰਧਾਨ ਤੁਸੀਂ ਵੀ ਬਣ ਸਕਦੇ ਜੀ ਟਿਕੜੀ ਗੱਲ ਹੈ ਮੈਂ ਪਾਪਾ ਹੈਗਾ ਮੈਂ ਨਹੀਂ ਬਣ ਸਕਦਾ ਬਸ ਗੱਲ ਗੱਲ ਖਤਮ ਹਾਜੀ ਤੁਸੀਂ ਮੈਨੂੰ ਮੈਨੂੰ ਗੁਰੂ ਮਹਾਰਾਜ ਨੇ ਜੱਟਾਂ ਦੇ ਘਰ ਪੈਦਾ ਨਹੀਂ ਕਿਤੇ ਮੈਂ ਸਭ ਤੋਂ ਵਧੀਆ ਕੈਂਡੀਡੇਟ ਸੀ ਬਾਲ ਭਰਾ ਹਣਾ ਜਿਹੜਾ ਦੋਨਾਂ ਕਿਤੇ ਗੁਰੂ ਜੀ ਦੇ ਨਾਮ ਵਾਲੇ ਜੱਟ ਪ੍ਰਧਾਨ ਚਾਹੁੰਦੇ ਨੇ ਉਹ ਦੇਖੋ ਗੱਲ ਸੁਣੋ ਇਸ਼ਮੈਂਟ ਤੁਸੀਂ ਕੋਈ ਸਿੰਘ ਸਭਾ ਲੈ ਲਓ ਜਿੱਥੇ ਜਿੱਦੀ ਬਰਾਦਰੀ ਤਗੜੀ ਹੋਏਗੀ ਉਸੇ ਦਾ ਪ੍ਰਧਾਨ ਬਣੇਗਾ ਇਸ ਵਾਸਤੇ ਜਿਓਗ੍ਰਾਫਿਕਲੀ ਮੈਂ ਨਹੀਂ ਵਾਰਾ ਖਾਂਦਾ ਕਿਉਂ ਨਹੀਂ ਖਾਰਾ ਖਾਂਦਾ ਮੈਂ ਦਿੱਲੀਆਂ 500 ਕਿਲੋਮੀਟਰ ਦੂਰ ਮੈਂ ਕਿੱਥੇ ਰੋ ਜਾਵਾਂਗਾ ਜਾਵਾਂਗਾ ਲੋਕ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ ਪੰਥਲੀ ਪੰਥਲੀ ਸੇਵਾ ਨਹੀਂ ਕਰ ਸਕਦੇ ਜੀ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ ਪਰ ਪ੍ਰਧਾਨਗੀ ਦਾ ਨਾਮ ਐਸ ਖੋਭ ਲਿਆ ਤੇ ਨਾ ਮੈਂ ਲਾਲਪੁਰਾ ਸਾਹਿਬ ਨੇ ਪਿਆਰ ਦੀਆਂ ਜਨ ਜਾਰੀ ਕੀਤਾ ਤੇ ਇਤਰਾਜ਼ ਕੀਤਾ ਜਾ ਰਿਹਾ ਜੀ ਉਹਨਾਂ ਨੂੰ ਲਾਲਪੁਰਾ ਸਾਹਿਬ ਨੇ ਦੇਖੋ ਇੱਡੇ ਵੱਡੇ ਸਿਆਣੇ ਬੰਦੇ ਨੇ ਬਜਰ ਗਲਤੀ ਕੀਤੀ ਹੈ ਇਦਰੇ ਕੋਈ ਜੀ ਬਜ਼ਰ ਬਜ਼ਰ ਕਰਾਇਤ ਕੀਤੀ ਹੈ ਜੀ ਮੇਰਾ ਉਹ ਬਹੁਤ ਮਿੱਤਰ ਰਿਹਾ ਮੈਂ ਉਸ ਨੂੰ ਕਿਹਾ ਬਿੱਤੂ ਸੇਖ ਧਰਮ ਦੇ ਉੱਤੇ ਕਿਤਾਬਾਂ ਲਿਖੀਆਂ ਪਰ ਉਹ ਕਹਿੰਦਾ ਵੀ ਪਤਾ ਨਹੀਂ ਕੀ ਹੋਇਆ ਮੇਰੇ ਮੂੰਹੋਂ ਗੱਲ ਨਿਕਲ ਗਈ ਮੈਂ ਅੱਗੋਂ ਤੋ ਬੋਲਣਾ ਹੀ ਨਹੀਂ ਹੈ ਹਾਂ ਬਾਕੀ ਜੇ ਕੁਛੇ ਨੇ ਕਰਨਾ ਕਰੇ ਕਹਾਜ਼ਮ ਹੁਣ ਚਲੋ ਕੋਈ ਗੱਲ ਨਹੀਂ ਤੁਹਾਡੀ ਦਾਵੇਦਾਰੀ ਤੇ ਨਹੀਂ ਹੈ ਹੈ ਇੱਕ ਗੱਲ ਦਾ ਪ੍ਰਧਾਨ ਬਣਨ ਦੀ ਹਾਂਜੀ ਜੇ ਅਕਾਲਪੁਰ ਸਾਹਿਬ ਕਮ ਕਰ ਦਿੰਦੇ ਕਿ ਬਣੋ ਤੇ ਫਿਰ ਬਣੋਗੇ ਸੰਭਾਲੋਗੇ ਸੇਵਾ ਮੈਂ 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 ਉਹਨਾਂ ਕੋਲ ਮਾਫੀ ਮੰਗ ਲਾਂਗਾ ਦੋ ਗੱਲਾਂ ਕਰਕੇ ਨਾ ਜਿਓਗ੍ਰਾਫਿਕਲੀ ਸਾਹਮਣੇ ਵੇਖੀ ਨਾ ਉਹਦਾ ਨਾਂ ਕੀ ਹੈ ਦਿੱਲੀ ਦਾ ਸ਼ਹਿਰੀ ਸੀ ਖੋਣ ਬਤੇ ਮੈਂ ਪੂਰਾ ਟਾਈਮ ਪੂਰਾ ਜਿਹੜਾ ਹੈਗਾ ਧਿਆਨ ਨਹੀਂ ਦੇ ਸਕਾਂ ਤਾਂ ਤੁਹਾਡੀ ਵੋਟ ਕਿਹਨੂੰ ਰਹੇਗੀ ਪ੍ਰਧਾਨ ਜੀ ਤੁਹਾਡੀ ਵੋਟ ਕਿਹਨੂੰ ਰਹੇਗੀ ਮੈਂ ਹਮੇਸ਼ਾ ਪਸੰਦ ਕਰੀ ਰਹੇਗਾ